ਤੁਹਾਨੂੰ ਚੇਤਾ ਹੋਊਗਾ ਕਿ ਸਰਦਾਰ ਸੁਖਬੀਰ ਸਿੰਘ ਇੱਕ ਮੀਟਿੰਗ ਦੇ ਵਿੱਚ ਬੋਲ ਰਹੇ ਸੀਗੇ, ਪਿੱਛੇ ਉਹਨਾਂ ਦੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੈਠੇ ਸੀਗੇ ਤੇ ਸਰਦਾਰ ਸੁਖਬੀਰ ਸਿੰਘ ਕਹਿੰਦੇ ਕਿ ਬਾਦਲ ਸਾਹਿਬ ਮੇਰੇ ਪਿਤਾ ਦੇ ਮਾਫਕ ਹੈਗੇ ਆ, ਤੇ ਬਾਦਲ ਸਾਹਿਬ ਪਿੱਛੋਂ ਕਹਿੰਦੇ, ਤੈਨੂੰ ਕੋਈ ਸ਼ੱਕ ਹੈ? ਹੁਣ ਜੇ ਕੱਲ ਈ ਲਾਈਨ ਟ੍ਰਿਬਿਊਨ ਦੀ ਦੇਖੋ, ਸੁਖਬੀਰ ਸਿੰਘ ਜੀ ਨੇ ਇਸ਼ਤਿਹਾਰ ਦਿੱਤਾ ਕਿ ਮੇਰੇ ਪਿਤਾ ਬੜੇ ਚੰਗੇ ਹਸਪਤਾਲ ਦੇ ਵਿੱਚ, ਉਹਨਾਂ ਦਾ ਸਾਹ ਘੁੱਟਦਾ ਸੀਗਾ, ਉੱਥੇ ਦਾਖਲ ਹੋਏ ਹੋਏ ਹੈ, ਤੇ ਫੋਟੋ ਵੀ ਦਿੱਤੀ ਹੈ ਆਪਣੇ ਪਿਤਾ ਜੀ ਦੀ, ਪਰ ਉਹਦੇ ਪਿਤਾ ਜੀ ਉੱਥੇ ਨਹੀਂ ਦਿਖਦੇ, ਉਹ ਫੋਟੋ ਦੇ ਵਿੱਚ ਹੈਗਾ ਤੁਹਾਡਾ ਸਿਮਰਨਜੀਤ ਸਿੰਘ ਮਾਨ। ਸੋ ਉਹਨਾਂ ਨੇ ਕਬੂਲ ਕਰ ਲਿਆ ਕਿ ਸਿਮਰਨਜੀਤ ਸਿੰਘ ਮਾਨ ਮੇਰਾ ਪਿਤਾ ਹੈ।
It's the motherfucking Eagle Double G.